Roohan Da Mel ਉੱਤੇ ਆਪ ਸਭ ਦਾ ਸਵਾਗਤ ਹੈ। ਮੈਂ ਗੁਰਨਾਮ ਸਿੰਘ ਚੌਹਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਨਵਾਂ ਵਿਸ਼ਾ ਲੈ ਕੇ ਆਪ ਦੀ ਖਿਦਮਤ ਵਿੱਚ ਹਾਜ਼ਰ ਹੋਏ ਹਾਂ। ਵਿਸ਼ਾ ਹੈ ਪੰਜ ਸਿੰਘ ਸਾਹਿਬਾਨਾਂ ਦੀ ਅਗਵਾਈ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਕਾਲੀ ਦਲ ਦੇ ਬਾਗ਼ੀਆਂ ਤੇ ਦਾਗ਼ੀਆਂ ਨੂੰ ਦਿੱਤੀਆਂ ਗਈਆਂ ਸਜ਼ਾਵਾਂ ਨੂੰ ਲੈ ਕੇ ਸਿੱਖ ਜਗਤ ਵਿੱਚ ਤਰ੍ਹਾਂ ਤਰ੍ਹਾਂ ਦੇ ਪ੍ਰਤੀਕਰਮ ਹਨ। ਆਓ ਉਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕਰੀਏ। ਸਿੰਘਾਂ ਦੀਆਂ ਪੁਰਾਤਨ ਸਾਖੀਆਂ ਤੇ ਸਿੱਖ ਇਤਿਹਾਸ ਨੂੰ ਪੜ੍ਹ ਕੇ ਮਨ ਵਿੱਚ ਅਕਸਰ ਆਉਂਦਾ ਸੀ ਕਿ ਵਰਤਮਾਨ ਵਿੱਚ ਪੰਜ ਪਿਆਰੇ ਸਖਤ ਫੈਸਲੇ ਲੈ ਕੇ ਅਕਾਲ ਤਖਤ ਸਾਹਿਬ ਦਾ ਮਾਣ ਸਨਮਾਨ ਮੁੜ ਬਹਾਲ ਕਰਾ ਸਕਣਗੇ। ਇਸ ਸੁਪਨੇ ਨੂੰ ਅਕਾਲ ਤਖਤ ਸਾਹਿਬ ਦੀ ਹਸੀਲ ਤੋਂ 2 ਦਸੰਬਰ 2024 ਨੂੰ ਸਿੰਘ ਸਾਹਿਬ ਭਾਈ ਰਘਬੀਰ ਸਿੰਘ ਨੇ ਪੰਜ ਪਿਆਰਿਆਂ ਦੀ ਰਹਿਨੁਮਾਈ ਹੇਠ ਅਕਾਲੀ ਦਲ ਦੇ ਬਾਗ਼ੀਆਂ ਤੇ ਦਾਗ਼ੀਆਂ ਨੂੰ ਸਜ਼ਾਵਾਂ ਦੇ ਕੇ ਹਕੀਕਤ ਵਿੱਚ ਬਦਲਿਆ। ਸਿੰਘ ਸਾਹਿਬਾਨ ਵੱਲੋਂ ਲਏ ਗਏ ਫੈਸਲੇ ਵਾਕਿਆ ਵਿੱਚ ਹੀ ਹੈਰਾਨ ਕਰ ਦੇਣ ਵਾਲੇ ਸਨ। ਇਸ ਸਮੇਂ ਸਾਡੇ ਨਾਲ ਜੁੜੇ ਨੇ ਜਥੇਦਾਰ ਸੁਖਜੀਤ ਸਿੰਘ ਬਕਰਾਹਾ। ਪਹਿਲਾਂ ਆਪਾਂ ਉਹਨਾਂ ਦੀ ਗੱਲ ਸੁਣ ਲਈਏ।
ਚੌਹਾਨ ਸਾਹਿਬ, ਇੱਕ ਤਾਂ ਸਾਡੇ ਵਿੱਚ ਇਹ ਵੀ ਗੁਰਬਾਣੀ ਦੀ ਜਿਹੜੀ ਆ ਬੜੀ ਵੱਡੀ ਗੱਲ ਆ, ਪਾਤਸ਼ਾਹ ਨੇ ਉਹਦੇ ਵਿੱਚ ਬੜੀ ਸੁੰਦਰ ਗੱਲ ਕੀਤੀ ਆ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਤਾ। ਇਹ ਸਿੱਖੀ ਦਾ, ਗੁਰੂ ਦਾ, ਗੁਰੂ ਪਾਤਸ਼ਾਹਾਂ ਦਾ ਬਿਰਦ ਆ ਵੀ ਜਿਹੜਾ ਉੱਥੇ ਆਣ ਕੇ ਖੜ ਗਿਆ, ਉਹਨੇ ਮਾਫੀ ਮੰਗ ਲਈ, ਉਹਨੇ ਸਵੀਕਾਰ ਕਰ ਲਿਆ ਕਿ ਮੇਰੇ ਕੋਲ ਗਲਤੀ ਹੋ ਗਈ ਆ, ਉਹਨੂੰ ਮਾਫ ਕਰਨਾ ਸਿੱਖੀ ਦਾ ਬਿਰਦ ਆ, ਉਹਦੀ ਪੈਜ ਆ ਤੇ ਸਦਾ ਕਰਦੀ ਆ। ਉਹ ਉੱਤੇ ਸਵਾਲ ਨਹੀਂ ਬਹੁਤੇ ਹੋਣੇ ਚਾਹੀਦੇ। ਦੂਜੀ ਗੱਲ, ਜੇ ਅਸੀਂ ਉਸ ਤਰ੍ਹਾਂ ਮੰਨਦੇ ਹਾਂ ਤਾਂ ਇੱਕ ਗੱਲ ਹੋਰ, ਜਿਹੜਾ ਇਹ ਸਰੀਰਕ ਸਜ਼ਾ ਦੇਣ ਦਾ ਰੁਝਾਨ ਹੈ ਨਾ, ਇਹ ਵੀ ਸਿੱਖੀ 'ਚ ਬਾਅਦ 'ਚ ਹੀ ਆਇਆ। ਕਿ ਜਿਵੇਂ ਦੀ ਅੱਜ ਕੱਲ੍ਹ ਸਿੱਖੀ ਬਣਦੀ ਜਾ ਰਹੀ ਨਾ, ਇਸ ਤਰ੍ਹਾਂ ਦੀ ਸਿੱਖੀ ਗੁਰੂ ਸਾਹਿਬਾਨ ਵੇਲੇ ਨਹੀਂ ਸੀ। ਅੱਜ ਕੱਲ੍ਹ ਤਾਂ ਹਰ ਗੱਲ 'ਚ ਅਸੀਂ ਮਰ ਦਿਆਂਗੇ, ਮਰ ਜਾਂਗੇ, ਮਾਰ ਦਿਆਂਗੇ ਵੱਲ ਤੁਰ ਪੈਂਦੇ ਹਾਂ। ਗੁਰੂ ਸਾਹਿਬ ਦੇ ਵੇਲੇ ਤੁਸੀਂ ਜਦੋਂ ਵੇਖਦੇ ਜੇ ਨਾ, ਤੇ ਹੈਰਾਨ ਹੋਈਦਾ ਕਿੱਡਾ ਵੱਡਾ ਜਿਗਰਾ ਸੀ ਉਹਨਾਂ ਦਾ। ਔਰ ਐਵੇਂ ਥੋੜ੍ਹਾ ਸਿੱਖ ਪੰਥ ਦੁਨੀਆ ਦਾ ਸਰਮੌਰ ਪੰਥ ਬਣਦਾ ਆ। ਜੇ ਉਹਨਾਂ 'ਚ ਗੁਣ ਸੀ ਤਾਂ ਹੀ ਉਹ ਇੰਨੇ ਦੁਨੀਆ ਦੇ ਰਹਿਬਰਾਂ ਅੱਗੇ, ਇੰਨੇ ਦੁਨੀਆ ਦੇ ਵੱਡੇ ਧਰਮਾਂ ਅੱਗੇ ਉਹ ਅੜੇ ਤੇ ਉਹ ਉਹਨਾਂ ਦੇ ਅੱਗੇ ਜਾ ਕੇ ਗੱਲ ਕੀਤੀ ਤੇ ਉਹ ਕਬੂਲ ਪਾਏ ਗਏ। ਉਹ ਗੁਰੂ ਹਰਗੋਬਿੰਦ ਸਾਹਿਬ ਨੂੰ ਕਿੰਨੀ ਵਾਰੀ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਆਪਾਂ ਸਭ ਨੂੰ ਪਤਾ ਹੈ। ਪਰ ਕਦੀ ਗੁਰੂ ਅਰਜਨ ਸਾਹਿਬ ਜੀ ਨੇ ਉੱਥੇ ਜਾ ਕੇ ਉਹਨਾਂ ਕੋਲੋਂ ਕੋਈ ਬਦਲਾ ਲੈਣ ਦੀ ਗੱਲ ਨਹੀਂ ਕੀਤੀ। ਗੁਰੂ ਹਰਗੋਬਿੰਦ ਸਾਹਿਬ ਦੀ ਪਾਵਰ ਨੂੰ ਕਿਹੜਾ ਨਹੀਂ ਜਾਣਦਾ? ਗੁਰੂ ਹਰਗੋਬਿੰਦ ਸਾਹਿਬ ਨਾਲ ਸ਼ਰੀਕਾਬਾਜ਼ੀ ਇੱਥੋਂ ਤੱਕ ਪਹੁੰਚ ਗਈ ਵੀ ਵਿਰੋਧੀਆਂ ਨੇ ਜਿੱਦਣ ਉਹਨਾਂ ਦੀ ਬੇਟੀ ਦੀ ਮੈਰਿਜ ਸੀ, ਉੱਦਣ ਮੁਗਲ ਹਾਕਮਾਂ ਨੂੰ ਕਹਿ ਕੇ ਤੇ ਹਮਲਾ ਕਰਵਾ ਦਿੱਤਾ। ਮਤਲਬ ਹਰ ਘਿਨਾਉਣੀ ਹਰਕਤ ਉਹਨਾਂ ਕੀਤੀ, ਪਰ ਗੁਰੂ ਪਾਤਸ਼ਾਹ ਨੇ ਪਾਵਰ ਹੁੰਦਿਆਂ ਵੀ ਕਦੀ ਉਹਨਾਂ ਦੇ ਵਿਰੁੱਧ ਜਾ ਕੇ ਲੜਾਈ ਨਹੀਂ ਲੜੀ, ਲੜਾਈ ਹਕੂਮਤ ਨਾਲ ਹੀ ਲੜੀ, ਕਿਉਂਕਿ ਹਕੂਮਤ ਦੀ ਅਸਲ ਹੁੰਦੀ ਜਿਹੜੀ ਸਾਰਾ ਕੁਝ ਕਰਵਾ ਰਹੀ ਹੁੰਦੀ ਹੈ। ਇੱਥੇ ਵੀ ਕੋਈ ਨਾ ਕੋਈ ਸਾਜ਼ਿਸ਼ਾਂ ਹੋ ਰਹੀਆਂ ਨੇ ਜਿਹੜੀਆਂ ਸਾਰਾ ਕੁਝ ਕਰਵਾ ਰਹੀਆਂ ਨੇ। ਸਿੱਖਾਂ ਦੀ ਅੱਗੇ ਗਿਣਤੀ ਕਿੰਨੀ ਕੁ ਆ ਤੇ ਉਹਦੇ ਵਿੱਚੋਂ ਜਿਹੜਾ ਵੱਡਾ ਧੜਾ ਉਹਨੂੰ ਅਸੀਂ ਖਤਮ ਕਰਦੇ ਜਾ ਰਹੇ ਹਾਂ ਤੇ ਦੂਜਿਆਂ ਦੇ ਕਿਸੇ ਦੇ ਕਿਸੇ ਇਕੱਠਾ ਹੀ ਨਹੀਂ ਹੋਣਾ ਹੁਣ ਪਿਆ। ਹੁਣ ਤੱਕ ਆਪਾਂ ਵੇਖਣ ਡਏ ਮਾਨ ਸਾਹਿਬ ਕਦੋਂ ਦੇ ਤੁਰੇ ਆ ਤੇ ਕੀ ਹੋ ਰਿਹਾ। ਤੇ ਅਗਲਾ ਜਿਹੜਾ ਆਉਂਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਵੇਲਾ, ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਗੋਲੀ ਚਲਾਤੀ, ਸ਼ੀਂਹ ਵਰਗੇ ਮਸੰਦ ਨੇ ਗੋਲੀ ਚਲਾਤੀ ਤੇ ਗੋਲੀ ਜਿਹੜੀ ਸੀ ਉਹ ਸਿਰ ਤੋਂ ਦੀ ਲੰਘ ਗਈ, ਪੱਗ ਨੂੰ ਛੂਹ ਕੇ। ਤੇ ਸਿੱਖ ਗੁੱਸੇ 'ਚ ਆਏ, ਉਹਨਾਂ ਨੇ ਜਾ ਕੇ ਚਲੋ ਥੋੜਾ ਬਹੁਤਾ ਭੱਜ ਦੌੜ ਉੱਥੇ ਭੰਨ ਤੋੜ ਕੀਤੀ ਜਾਂ ਉਹਨਾਂ ਦੇ ਘਰੋਂ ਗੁਰੂ ਪਾਤਸ਼ਾਹ ਦਾ ਸਰੂਪ ਲਿਆਂਦਾ ਜਾਂ ਜੋ ਵੀ ਕੀਤਾ। ਪਰ ਗੁਰੂ ਸਾਹਿਬ ਨੇ ਜਦੋਂ ਉਹਨਾਂ ਨੂੰ ਪਤਾ ਲੱਗਾ, ਉਹਨਾਂ ਕਿਹਾ ਨਹੀਂ, ਇਹ ਸਾਰਾ ਕੁਝ ਵਾਪਸ ਕਰ ਦਿਓ, ਅਸੀਂ ਇਸ ਤਰ੍ਹਾਂ ਦੇ ਨਹੀਂ ਗੇ, ਅਸੀਂ ਇਹ ਕੁਝ ਨਹੀਂ ਕਰਨਾ, ਅਸੀਂ ਸਹਿਣ ਸ਼ਕਤੀ ਸਿਖਾਉਂਦੇ ਹਾਂ ਤੇ ਸਹਿਣ ਜਾਣਦੇ ਹਾਂ, ਅਸੀਂ ਸਹਾਂਗੇ, ਕੋਈ ਗੱਲ ਨਹੀਂ। ਮਤਲਬ ਮੈਂ ਦੋ ਤਿੰਨ ਮਿਸਾਲਾਂ ਤੇ ਬਹੁਤ ਕੁਝ ਇਹਦੇ ਵਿੱਚੋਂ ਮਿਲ ਜਾਂਦਾ। ਇਹ ਜਿਹੜਾ ਸਾਡਾ ਵਿਧਾਨ ਹੈ ਨਾ, ਇਹ ਗੁਰੂ ਸਾਹਿਬ ਦਾ ਨਹੀਂ ਗਾ, ਇਹ ਤਾਂ ਹੁਣ ਅਸੀਂ ਪਤਾ ਨਹੀਂ ਜਾਣੇ ਕੱਟੜ ਜੀ ਤੇ ਸਿੱਖ ਧਰਮ ਦੇ ਇੰਨਾ ਲਚਕੀਲਾ ਸੀ ਵੀ ਹੱਦ ਹੀ ਮੁੱਕੀ। ਐਵੇਂ ਥੋੜਾ ਸਾਰੇ ਹੀ ਉਹਦੇ ਵਿੱਚ ਸਮਾਈ ਜਾਂਦੇ ਸੀ, ਮੁਸਲਮਾਨ ਵੀ ਸਿੱਖ ਬਣੀ ਜਾਂਦੇ ਸੀ, ਹਿੰਦੂ ਵੀ ਸਿੱਖ ਬਣੀ ਜਾਂਦੇ ਸੀ। ਉਹ ਜੇ ਅੱਜ ਦਾ ਵਕਤ ਹੁੰਦਾ ਤੇ ਸ਼ਾਇਦ ਇਸ ਤਰ੍ਹਾਂ ਨਾ ਹੁੰਦਾ। ਸੋ ਇਹ ਆ ਜੀ ਕਾਫੀ ਕੁਝ ਆ, ਬੜਾ ਲੰਮਾ ਇੱਥੇ ਗੱਲ ਹੋ ਸਕਦੀ, ਪਰ ਚਲੋ ਜੋ ਚੱਲ ਰਿਹਾ ਵੇਖੀ ਜਾ ਰਿਹਾ।
ਸੱਚਮੁੱਚ ਉਕਤ ਤਨਖਾਹ ਤੋਂ ਅਕਾਲੀ ਦਲ ਦੇ ਬਾਗੀਆਂ ਤੇ ਦਾਗੀਆਂ ਦੇ ਨਾਲ ਸਮੁੱਚੀ ਸਿੱਖ ਸੰਗਤ ਵੀ ਹੈਰਾਨ ਹੈ। ਇੰਜ ਪ੍ਰਤੀਤ ਹੋ ਰਿਹਾ ਸੀ ਕਿ ਜਿਵੇਂ ਸੱਚਮੁੱਚ ਹੀ ਅਕਾਲ ਤਖਤ ਸਾਹਿਬ ਤੋਂ ਮੀਰੀ ਪੀਰੀ ਦੇ ਸ਼ਹਿਨਸ਼ਾਹ ਦੀ ਕਲਾ ਵਰਤ ਰਹੀ ਹੋਵੇ। ਤੇ ਕੋਈ ਸ਼ੱਕ ਨਹੀਂ ਕਿ ਗੁਰਮਤਿ ਦੀ ਰੋਸ਼ਨੀ ਵਿੱਚ ਲਏ ਗਏ ਫੈਸਲਿਆਂ ਨੇ ਸ਼ੱਕ ਦੇ ਆਧਾਰ ਤੇ ਕਿਆਸਰਾਈਆਂ ਦਾ ਅੰਤ ਕਰਕੇ ਅਕਾਲ ਤਖਤ ਸਾਹਿਬ ਦਾ ਰੁਤਬਾ ਮੁੜ ਤੋਂ ਬਹਾਲ ਕਰਨ ਵਿੱਚ ਵੱਡੀ ਭੂਮਿਕਾ ਨਿਭਾਈ ਹੈ। ਇਸ ਸਮੇਂ ਸਾਡੇ ਨਾਲ ਜੁੜ ਰਹੇ ਨੇ ਸਮਾਜ ਸੇਵੀ ਗੁਰਸਿੱਖ ਸੁਖਦੇਵ ਸਿੰਘ ਬੈਲਜੀਅਮ ਦੇ ਵਿਚਾਰ ਜਾਣ ਲੈਂਦੇ ਹਾਂ, ਉਹਨਾਂ ਦਾ ਕੀ ਰਵੱਈਆ ਹੈ ਇਹਨਾਂ ਫੈਸਲਿਆਂ ਸੰਬੰਧੀ।
ਬਹੁਤ ਹੀ ਪਰਮ ਸਤਿਕਾਰਯੋਗ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਨੂੰ ਸਿੱਖਾਂ ਨੂੰ ਸਾਡੇ ਪਹਿਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਫੂਲਾ ਸਿੰਘ ਜੀ, ਉਹਨਾਂ ਵਰਗਾ ਕੋਈ ਜਥੇਦਾਰ ਅੱਜ ਸਾਨੂੰ ਫਿਰ ਮਿਲਿਆ ਹੈ, ਗਿਆਨੀ ਰਘਬੀਰ ਸਿੰਘ ਜੀ। ਬਹੁਤ ਖੁਸ਼ੀ ਦੀ ਗੱਲ ਤਾਂ ਕਹਿ ਰਹੇ ਹਾਂ ਕਿ ਸਿੱਖ ਪਰੰਪਰਾਵਾਂ ਦੇ ਮੁਤਾਬਕ ਜਿਹੜੇ ਸਾਡੇ ਕੁਛ ਇਹਨਾਂ ਆਗੂਆਂ ਨੇ ਸਿੱਖਾਂ ਦੇ ਨਾਲ ਗੱਦਾਰੀਆਂ ਕੀਤੀਆਂ, ਸਿੱਖਾਂ ਦੇ ਨਾਲ ਇਹਨਾਂ ਲੋਕਾਂ ਨੇ ਬੇਇਨਸਾਫੀਆਂ ਕੀਤੀਆਂ ਜਾਂ ਨੌਜਵਾਨ ਬੱਚਿਆਂ ਨੂੰ ਕੋਹ ਕੋਹ ਕੇ ਮਾਰਨ ਵਾਲੇ ਅਫਸਰਾਂ ਨੂੰ ਬਹੁਤ ਵੱਡੇ ਅਹੁਦੇ ਦਿੱਤੇ ਜਾਂ ਹੋਰ ਕਈ ਕਿਸਮ ਦੀਆਂ ਜਿਹੜੀਆਂ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜਨ ਵਾਲੇ ਲੋਕਾਂ ਨੂੰ ਦਾ ਸਾਥ ਦਿੱਤਾ, ਉਹਨਾਂ ਨੂੰ ਬਗੈਰ ਮਾਫੀ ਮੰਗੇ ਮਾਫੀਆਂ ਦਿੱਤੀਆਂ ਗਈਆਂ। ਅੱਜ ਉਹਨਾਂ ਦਾ ਨਿਪਟਾਰਾ ਹੋਇਆ ਹੈ। ਅਸੀਂ ਬਹੁਤ ਹੀ ਸਤਿਕਾਰ ਕਰਦੇ ਹਾਂ ਗਿਆਨੀ ਰਘਬੀਰ ਸਿੰਘ ਜੀ ਦਾ, ਜਿਨ੍ਹਾਂ ਨੇ ਇੰਨੀ ਨਿਧੜਕ ਹੋ ਕੇ ਖੁੱਲ੍ਹ ਦਿਲੀ ਦੇ ਨਾਲ ਇਹਨਾਂ ਲੋਕਾਂ ਨੂੰ ਸਜ਼ਾ ਸੁਣਾਈਆਂ ਨੇ। ਬਹੁਤ ਬਹੁਤ ਧੰਨਵਾਦ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਗੱਲ ਚੱਲ ਰਹੀ ਸੀਗੀ ਸਿੰਘ ਸਾਹਿਬਾਨ ਵੱਲੋਂ ਦਿੱਤੇ ਗਏ ਫੈਸਲਿਆਂ ਦੀ। ਸਿੰਘ ਸਾਹਿਬਾਨ ਵੱਲੋਂ ਦਿੱਤੀ ਗਈ ਸਜ਼ਾ ਧਾਰਮਿਕ ਸਜ਼ਾ ਨਾਲੋਂ ਰਾਜਨੀਤਿਕ ਸਜ਼ਾ ਹੋਰ ਵੀ ਸਖਤ ਸਾਬਤ ਹੋਈ ਹੈ। ਪਹਿਲੀ ਵਾਰ ਇਸ ਤਰ੍ਹਾਂ ਲੱਗਿਆ ਹੈ ਕਿ ਜਿਵੇਂ ਪੀਰੀ ਦੇ ਆਧਾਰਿਤ ਮੀਰੀ ਦੇ ਫੈਸਲੇ ਕੀਤੇ ਗਏ ਹੋਣ। ਇਹ ਸਖਤਾਈ ਮਹਾਰਾਜਾ ਰਣਜੀਤ ਸਿੰਘ ਨੂੰ ਕੋਰੜੇ ਮਾਰਨ ਵਾਲੀ ਸਖਤਾਈ ਵਾਂਗ ਸਦਾ ਇਤਿਹਾਸਕ ਪੱਖ ਤੋਂ ਜਾਣੀ ਜਾਂਦੀ ਰਹੇਗੀ। ਇਸ ਸਮੇਂ ਸਿੱਖਿਆ ਅਫਸਰ ਦੇ ਅਹੁਦੇ ਤੋਂ ਸੇਵਾ ਮੁਕਤ ਹੋਏ ਗੁਰਸਿੱਖ ਸੱਚੀ ਸੁੱਚੀ ਸ਼ਖਸੀਅਤ ਮਾਸਟਰ ਪਰਲੋਕ ਸਿੰਘ ਦੇ ਵਿਚਾਰ ਵੀ ਜਾਣ ਲਈਏ।
ਗੁਰਨਾਮ ਸਿੰਘ ਚੌਹਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਬਾਰੇ ਵੀ ਆਪਣੇ ਵਿਚਾਰ ਰੱਖਾਂ, ਕਿਉਂਕਿ ਬਹੁਤ ਬਹੁਤ ਵਿਦਵਾਨ, ਬੜੇ ਬੜੇ ਮਹਾਨ ਹਸਤੀਆਂ, ਧਾਰਮਿਕ ਨੇਤਾ ਹੈਗੇ ਨੇ ਇਹਨਾਂ ਬਾਰੇ ਵਿਚਾਰ ਕਰਨ ਵਾਸਤੇ। ਪਰ ਜੋ ਵੀ ਤੁਹਾਡੇ ਹੁਕਮ ਮੁਤਾਬਕ।
ਲਈਏ। ਸਰਕਾਰ ਹੁੰਦਿਆਂ ਕੋਈ ਲੈਂਦੇ ਵੀ ਕਰਦੇ ਆ ਕੋਸ਼ਿਸ਼ਾਂ, ਤੇ ਕੁਝ ਗਲਤ ਫੈਸਲੇ ਵੀ ਉਹਨਾਂ ਵੱਲੋਂ ਲਏ ਹੀ ਜਾਂਦੇ, ਪਤਾ ਨਹੀਂ ਕੀ ਮਜਬੂਰੀਆਂ ਹੋ ਜਾਂਦੀਆਂ। ਪਰ ਇੱਕ ਧਾਰਮਿਕ ਪਾਰਟੀ ਸਿੱਖਾਂ ਦੀ ਖਾਸ ਕਰਕੇ ਹੋਵੇ, ਉਹਦੀ ਸਰਕਾਰ ਦੇ ਵਿੱਚ ਤੇ ਧਾਰਮਿਕ ਤੌਰ ਤੇ ਇੰਨੇ ਇੰਨੇ ਗਲਤ ਫੈਸਲੇ ਲਏ ਜਾਣੇ ਸੰਭਵ ਨਹੀਂ। ਇਹ ਕਿਵੇਂ ਹੋ ਸਕਦਾ? ਪਰ ਬਹੁਤ ਗਲਤ ਫੈਸਲੇ ਲਏ ਗਏ ਆ। ਉਹਨਾਂ ਨੇ ਪਬਲਿਕ ਵਾਸਤੇ, ਪੰਜਾਬ ਵਾਸਤੇ ਚੰਗੇ ਫੈਸਲੇ ਵੀ ਉਹਨਾਂ ਦੀ ਸਰਕਾਰ 'ਚ ਹੋ ਸਕਦਾ ਦੂਸਰੀਆਂ ਸਰਕਾਰਾਂ ਨਾਲੋਂ ਵੱਧ ਲਏ ਹੋਣ, ਪਰ ਇਹ ਬਹੁਤ ਅਤਿ ਨਿੰਦਣਯੋਗ ਹੈ ਵੀ ਇੰਨੇ ਧਾਰਮਿਕ ਤੌਰ ਤੇ ਗਲਤ ਫੈਸਲੇ ਜਿਹੜੇ ਹੋਏ ਆ। ਪਰ ਇਹਦੇ ਵਿੱਚ ਜੋ ਅਕਾਲ ਤਖਤ ਸਾਹਿਬ ਦੇ ਫੈਸਲੇ ਦੀ ਗੱਲ ਆ, ਉਹ ਬੜੇ ਇੱਕ ਜ਼ਿੰਮੇਵਾਰ ਅਹੁਦੇਦਾਰ ਨੇ ਉੱਥੇ ਬੈਠੇ ਜਿਹੜੇ, ਕਿਉਂਕਿ ਉਹ ਉਹਨਾਂ ਤੋਂ ਉੱਪਰ ਸਾਡੇ ਸਿੱਖਾਂ ਵਾਸਤੇ ਕੁਝ ਨਹੀਂ। ਜੋ ਜਥੇਦਾਰ ਬੈਠੇ ਨੇ ਤਖਤਾਂ ਦੇ, ਉਹਨਾਂ ਤੋਂ ਉੱਪਰ ਸਿੱਖਾਂ ਵਾਸਤੇ ਹੋਰ ਕੁਝ ਨਹੀਂ, ਹੋਰ ਕੋਈ ਸ਼ਕਤੀ ਨਹੀਂ ਹੈਗੀ। ਪਰ ਉਹਨਾਂ ਨੇ ਬੜੇ ਸੰਭਲ ਕੇ ਫੈਸਲਾ ਲੈਣਾ ਹੁੰਦਾ, ਸੋਚ ਸਮਝ ਕੇ। ਅਸੀਂ ਤੇ ਕਾਹਲੇ ਪੈ ਜਾਂਦੇ ਹਾਂ, ਇੱਦਾਂ ਨਹੀਂ ਕਰਦੇ। ਉਹਨਾਂ ਨੂੰ ਬੜਾ ਆਪਣਾ ਸਿੱਖੀ ਸਿਧਾਂਤਾਂ ਨੂੰ ਵਾਚਣਾ ਹੁੰਦਾ, ਪਿਛਲੇ ਇਤਿਹਾਸ ਨੂੰ ਵਾਚਣਾ ਹੁੰਦਾ, ਆਪਣੇ ਕਾਨੂੰਨ ਕਾਇਦੇ ਸਾਰੇ ਵਾਚਣੇ ਹੁੰਦੇ। ਮੇਰੇ ਖਿਆਲ ਮੁਤਾਬਕ ਉਹਨਾਂ ਦਾ ਫੈਸਲਾ ਬਹੁਤ ਵਧੀਆ, ਉਹਨਾਂ ਨੂੰ ਇੱਦਾਂ ਹੀ ਲੈਣਾ ਚਾਹੀਦਾ ਸੀ ਫੈਸਲਾ, ਕਿਉਂਕਿ ਜਿਹੜੇ ਅਹੁਦੇ ਤੇ ਉਹ ਬੈਠੇ ਨੇ, ਇਸ ਤੋਂ ਉੱਪਰ ਹੋਰ ਕੀ ਆ? ਮੰਨ ਲਓ ਉਹਨਾਂ ਨੂੰ ਕਿਸੇ ਇਸ ਚੱਕਰ ਦੇ ਵਿੱਚ ਕੋਈ ਉਹਨਾਂ ਨੂੰ ਅਹੁਦੇ ਤੋਂ ਜਵਾਬ ਦੇ ਦਿੰਦਾ ਤੇ ਫਿਰ ਵੀ ਕੋਈ ਗੱਲ ਨਹੀਂ। ਸਿੰਘ ਸਾਹਿਬ ਨੇ, ਸਾਬਕਾ ਸਿੰਘ ਸਾਹਿਬ ਹੀ ਰਹਿਣਗੇ, ਇਹ ਤੋਂ ਵੱਡਾ ਹੋਰ ਸਤਿਕਾਰ ਕਿੱਥੋਂ ਮਿਲ ਸਕਦਾ? ਬਾਕੀ ਜੇ ਕੋਈ ਆਖੇ ਕਿ ਅੱਜ ਕੱਲ੍ਹ ਸਮਾਂ ਇਹੋ ਜਿਹਾ ਵੀ ਕੋਈ ਜਾਨ ਨੂੰ ਖਤਰਾ, ਜਾਨ ਜਿਹੜੀ ਆ, ਜਿਹੜਾ ਇੱਥੇ ਦੁਨੀਆ ਤੇ ਆ ਗਿਆ, ਉਹਨੇ ਜਾਨ ਨੇ ਇੱਕ ਦਿਨ ਨਿਕਲਣਾ ਹੀ ਆ, ਉਹਨੂੰ ਕੋਈ ਰੋਕ ਨਹੀਂ ਸਕਦਾ। ਕੋਈ ਦਿੱਕਤ ਨਹੀਂ, ਜਾਣਾ ਸਭ ਨੇ ਪ੍ਰਵਾਨ, ਜਿੱਦਾਂ ਵੀ ਲਿਖਿਆ ਉੱਦਾਂ ਹੀ ਜਾਣਾ, ਕੋਈ ਗੱਲ ਨਹੀਂ। ਪਰ ਉਹਨਾਂ ਦਾ ਫੈਸਲਾ ਮੈਂ ਬਹੁਤ ਵਧੀਆ ਸਮਝਿਆ। ਉਹਨਾਂ ਨੇ ਸਾਰੇ ਉਹਨਾਂ ਨੂੰ ਮਨਾਏ ਗਲਤੀਆਂ, ਫੈਸਲੇ ਵਧੀਆ ਦਿੱਤੇ ਆ, ਉਹ ਬਣਦੀ ਸਜ਼ਾ, ਟਾਇਲਟ ਤੱਕ ਸਾਫ਼ ਕਰਨ ਵਾਸਤੇ ਵੀ ਹੁਕਮ ਲਾਇਆ। ਤੇ ਮੈਂ ਉਹਨਾਂ ਦੀ ਵਿਸ਼ੇਸ਼ਤਾ ਸਮਝਦਾ ਇਸ ਗੱਲ ਤੋਂ, ਉਹਨਾਂ ਨੇ ਆਪਣੀਆਂ ਗਲਤੀਆਂ ਨੂੰ ਮੰਨਿਆ ਵੀ ਆ ਤੇ ਜੋ ਤਨਖਾਹ ਲਾਈ ਆ ਉਹਨੂੰ ਪ੍ਰਵਾਨ ਕੀਤਾ। ਮਹਾਰਾਜ ਸੁਮੱਤ ਬਖਸ਼ੇ ਸਾਰੇ ਸਿੱਖਾਂ ਨੂੰ, ਅਗਾਂਹ ਵਾਸਤੇ ਇਹੋ ਜਿਹੀ ਕੋਈ ਗਲਤੀ ਨਾ ਹੋਵੇ। ਬਹੁਤ ਪਿੱਛੇ ਗਲਤੀਆਂ ਹੋਈਆਂ। ਮੇਰੇ ਖਿਆਲ ਮੁਤਾਬਕ ਫੈਸਲਾ ਬਹੁਤ ਵਧੀਆ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਸੰਗਤ ਤੇ ਸਿੱਖ ਆਗੂਆਂ ਨੂੰ ਅਹਿਸਾਸ ਹੋਇਆ ਹੈ ਕਿ ਗਲਤੀਆਂ ਕਰਨ ਵਾਲਿਆਂ ਦੇ ਨਾਲ ਭਵਿੱਖ ਵਿੱਚ ਵੀ ਅਜਿਹਾ ਕੁਝ ਹੋਵੇਗਾ।
ਗਲਾਂ ਵਿੱਚ ਲਟਕਦੀਆਂ ਤਖਤੀਆਂ ਸੱਚਮੁੱਚ ਇਹ ਦਰਸਾਉਂਦੀਆਂ ਹਨ ਕਿ ਇਹ ਆਗੂ ਦੋਸ਼ੀ ਹਨ। ਟਾਇਲਟ ਸਾਫ਼ ਕਰਨ ਅਤੇ ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਦਾ ਖਿਤਾਬ ਵਾਪਸ ਲੈਣ ਦਾ ਫੈਸਲਾ ਦਰਸਾਉਂਦਾ ਹੈ, ਅਕਾਲ ਤਖਤ ਸਾਹਿਬ ਦੇ ਜਥੇਦਾਰ ਬਹੁਤ ਦੂਰ ਤੱਕ ਜਾ ਸਕਦੇ ਹਨ। ਮੀਰੀ ਪੀਰੀ ਦੇ ਸਿਧਾਂਤ ਦੀ ਜਦੋਂ ਕਲਾ ਵਰਤਦੀ ਹੈ ਤਾਂ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਨੂੰ ਪੂਰੀ ਤਰ੍ਹਾਂ ਸਮਰਪਿਤ ਨਜ਼ਰ ਆਉਂਦੇ ਹਨ ਤੇ ਉਹਨਾਂ ਦੇ ਜਵਾਬ ਵਿੱਚੋਂ ਨਿਮਰਤਾ ਦੀ ਝਲਕ ਪੈਂਦੀ ਹੈ। ਸਾਡੇ ਨਾਲ ਫਿਰ ਜੁੜੇ ਨੇ ਜਥੇਦਾਰ ਸੁਖਜੀਤ ਸਿੰਘ ਬਕੜਾਹਾ, ਉਹਨਾਂ ਦੀ ਮੁੜ ਗੱਲ ਸੁਣ ਲਈਏ, ਕੀ ਕਹਿੰਦੇ ਨੇ ਉਹ ਇਹਨਾਂ ਫੈਸਲਿਆਂ ਦੇ ਸੰਬੰਧ ਵਿੱਚ।
ਤਖਤ ਸਾਹਿਬ ਨੇ ਅਕਾਲੀ ਲੀਡਰਸ਼ਿਪ ਨੂੰ ਧਾਰਮਿਕ ਸਜ਼ਾ ਸੁਣਾਈ ਆ, ਉਹਦੇ ਸੰਬੰਧ ਵਿੱਚ ਉਹ ਜਿਹੜਾ ਹੁਣ ਤੱਕ ਦਾ ਰੌਲਾ ਪੈ ਰਿਹਾ ਸੀ ਕਿ ਸੁਖਬੀਰ ਬਾਦਲ ਜਾਂ ਅਕਾਲੀ ਦਲ ਦੀ ਸਰਕਾਰ ਹੁੰਦਿਆਂ ਜੋ ਗਲਤੀਆਂ ਹੋਈਆਂ ਨੇ, ਚਾਹੇ ਉਹਦੇ ਵਿੱਚ ਸਰਸੇ ਵਾਲੇ ਨੂੰ ਮਾਫੀ ਨਾਮਾ ਹੋਵੇ, ਚਾਹੇ ਉਹਦੇ ਵਿੱਚ ਬਰਗਾੜੀ ਤੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਉਸ ਸਮੇਂ ਉਸ ਦਾ ਰੋਸ ਕਰ ਰਹੇ, ਉਹਦਾ ਵਿਰੋਧ ਕਰ ਰਹੇ ਸਿੱਖਾਂ ਉੱਪਰ, ਸਿੱਖ ਜਥੇਬੰਦੀਆਂ ਉੱਪਰ ਲਾਠੀ ਚਾਰਜ ਹੋਵੇ ਤੇ ਗੋਲੀ ਚਲਾਈ ਗਈ ਹੋਵੇ ਉਹਦੇ ਵਿੱਚ, ਜਿਹਦੇ ਵਿੱਚ ਦੋ ਸਿੰਘ ਸ਼ਹੀਦ ਹੋ ਗਏ ਸੀ, ਉਹਦੀ ਗੱਲ ਹੋਵੇ। ਉਦੋਂ ਅਕਾਲੀ ਸਰਕਾਰ ਸੱਤਾ 'ਚ ਸੀ ਤੇ ਇਸ ਦੀ ਉਹ ਦੋਸ਼ੀ। ਇਹਦੇ ਵਿੱਚ ਹੋਰ ਵੀ ਕਈ ਗੱਲਾਂ ਆਉਂਦੀਆਂ ਨੇ, ਜਿਵੇਂ ਕਈ ਪੁਲਿਸ ਅਫਸਰ ਇਹੋ ਜਿਹੇ ਸੀ ਜਿਨ੍ਹਾਂ ਨੇ ਉਸ ਖਾੜਕੂਵਾਦ ਦੇ ਦੌਰ ਸਮੇਂ ਬੜੇ ਵੱਡੇ ਵੱਡੇ ਨਾਮੀ ਖਾੜਕੂਆਂ ਨੂੰ ਸ਼ਹੀਦ ਕੀਤਾ ਸੀ ਜਾਂ ਫੜ ਕੇ ਘਰਾਂ 'ਚੋਂ ਫੜ ਕੇ ਕਈ ਨੌਜਵਾਨਾਂ ਨੂੰ ਕਤਲ ਕੀਤਾ ਸੀ। ਉਹਨਾਂ ਦੇ ਸਬੰਧ ਦੇ ਵਿੱਚ ਆਉਂਦਾ ਵੀ ਉਹਨਾਂ ਨੂੰ ਉਹਨਾਂ ਨੇ ਸਜ਼ਾ ਦੇਣ ਦੀ ਬਜਾਏ ਤਰੱਕੀਆਂ ਦਿੱਤੀਆਂ, ਇਜ਼ਹਾਰ ਆਲਮ ਜਾਂ ਜਿਹੜਾ ਇੱਕ ਡੀਜੀਪੀ ਬਣਿਆ ਸੀ ਦੂਜੇ ਵਗੈਰਾ, ਸਮੇਤ ਸੈਣੀ। ਚਲੋ ਉਹ ਗੱਲ, ਹਾਂ ਦੋਸ਼ੀ ਤੇ ਆਪਾਂ ਸਾਰਾ ਸਿੱਖ ਪੰਥ ਹੀ ਉਸ ਨੂੰ ਦੋਸ਼ੀ ਮੰਨਦਾ। ਜੇ ਮੈਂ ਆਪਣੀ ਗੱਲ ਕਰਾਂ ਤੇ ਜਦੋਂ ਇਹ ਗੱਲ ਹੋਈ ਸੀ ਤੇ ਮੈਂ ਉਦਣ ਹੀ 8-10 ਜਣੇ ਕਿਤੋਂ ਆ ਰਹੇ ਸੀ ਗੱਡੀ ਸਾਂ, ਤੇ ਮੈਂ ਰਾਹ 'ਚ ਹੀ ਉਹ ਬਿਆਨ ਵੇਖਿਆ ਤੇ ਮੇਰਾ ਪਹਿਲਾ ਪ੍ਰਤੀਕਰਮ ਸੀ ਅਕਾਲੀ ਦਲ ਦਾ ਬੇੜਾ ਗਰਕ ਹੋ ਗਿਆ। ਇਹ ਚੀਜ਼ ਅਕਾਲੀ ਦਲ ਨੂੰ ਲੈ ਕੇ ਬੈਠ ਜੂਗੀ। ਹਰ ਬੰਦਾ ਜਿਹੜਾ ਥੋੜ੍ਹੀ ਬਹੁਤੀ ਵੀ ਜਾਣਕਾਰੀ ਰੱਖਦਾ ਸੀ, ਉਹਨੂੰ ਇਹ ਦਿਸ ਰਿਹਾ ਸੀ ਵੀ ਗਲਤ ਹੋ ਗਿਆ। ਪਰ ਉਦੋਂ ਇਹ ਗਲਤੀ ਨਾ ਸੁਧਾਰੀ ਗਈ। ਅਗਰ ਤੇ ਉਦੋਂ ਵੱਡੇ ਬਾਦਲ ਸਾਹਿਬ ਆਪ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਜਾਂਦੇ ਤੇ ਆਪਣੀ ਗਲਤੀ ਨੂੰ ਸਵੀਕਾਰ ਲੈਂਦੇ ਤਾਂ ਇਹ ਗੱਲ ਇੰਨੀ ਦੂਰ ਨਹੀਂ ਸੀ ਜਾਣੀ। ਕਿਉਂਕਿ ਸੱਤਾ ਦੇ ਵਿੱਚ ਰਹਿੰਦਿਆਂ ਮੈਂ ਜੋ ਸਮਝਦਾ, ਜਦੋਂ ਬੰਦਾ ਸੱਤਾ 'ਚ ਆ, ਜ਼ਿੰਮੇਵਾਰੀ ਕਿਸੇ ਅਹੁਦੇ ਤੇ ਆ, ਉਹਦੇ ਤੋਂ ਚੰਗੇ ਕੰਮ ਵੀ ਹੁੰਦੇ ਨੇ ਤੇ ਕਿਤੇ ਨਾ ਕਿਤੇ ਗਲਤ ਵੀ ਹੋ ਜਾਂਦੇ ਨੇ। ਤੇ ਅੱਜ ਕੱਲ੍ਹ ਦੀ ਰਾਜਨੀਤੀ ਤੇ ਕੁਝ ਹੈ ਹੀ ਇਸ ਤਰ੍ਹਾਂ ਦੀ ਆ।
ਜੇ ਗੱਲ ਕਰੀਏ ਵੀ ਇਹ ਕੰਮ ਦੇ ਸੰਬੰਧ ਵਿੱਚ ਅੱਜ ਉਹਨਾਂ ਨੇ ਉਹ ਆਪਣੇ ਆਪ ਨੂੰ ਮਹਿਸੂਸ ਕੀਤਾ ਵੀ ਸਾਡਾ ਨੁਕਸਾਨ ਹੋ ਰਿਹਾ, ਸਾਨੂੰ ਲੋਕ ਨਕਾਰ ਰਹੇ ਨੇ ਤੇ ਅਸੀਂ ਸਾਰੇ ਬੰਨੋਂ ਦਬਾਅ ਬਣ ਰਿਹਾ ਵੀ ਤੁਸੀਂ ਅਕਾਲ ਤਖਤ ਤੇ ਜਾ ਕੇ ਮਾਫੀ ਮੰਗੋ, ਤੇ ਅਸੀਂ ਕਿਉਂ ਨਾ ਮਾਫੀ ਮੰਗ ਲਈਏ। ਉਹਦੇ ਸੰਬੰਧ 'ਚੋਂ ਸਾਰੇ ਜਿੰਨੇ ਵੀ ਸੀ ਉਹ ਉਹਨੂੰ ਅਕਾਲ ਤਖਤ ਤੇ ਉਹਨਾਂ ਦੀਆਂ ਸ਼ਿਕਾਇਤਾਂ ਗਈਆਂ। ਅਕਾਲ ਤਖਤ ਸਾਹਿਬ ਨੇ ਉਹਨੂੰ ਸੱਦਿਆ, ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਸੁਖਬੀਰ ਬਾਦਲ ਜੀ ਨੂੰ, ਹੋਰ ਸਿੱਖਾਂ ਨੂੰ ਵੀ ਜਿਹੜੇ ਅਕਾਲੀ ਲੀਡਰ ਸੀ, ਜਿਵੇਂ ਵਿਰੋਧੀ ਧਿਰ ਦੇ ਵੀ ਚੰਦੂ ਮਾਜਰਾ, ਜਗੀਰ ਕੌਰ ਵਗੈਰਾ, ਢੀਂਡਸਾ ਸਾਹਿਬ ਵਗੈਰਾ, ਉਹਨਾਂ ਨੂੰ ਸੱਦ ਕੇ ਤੇ ਉਹਨਾਂ ਨੂੰ ਤਨਖਾਹ ਲਾਈ ਗਈ ਪਹਿਲਾਂ, ਉਸ ਤੋਂ ਬਾਅਦ ਉਹਨਾਂ ਨੂੰ ਸਜ਼ਾ ਸੁਣਾਈ ਗਈ। ਗੱਲ ਜਿੱਥੇ ਸਜ਼ਾ ਦੀ ਆ ਉੱਥੋਂ ਆਪਾਂ ਗੱਲ ਕਰੀਏ ਤਾਂ ਜਦੋਂ ਸਜ਼ਾ ਸੁਣਾਈ ਗਈ ਆ, ਸੁਖਬੀਰ ਬਾਦਲ ਨੇ ਸਾਰੇ ਦੋਸ਼ ਸਵੀਕਾਰ ਕਰ ਲਏ ਸੀ ਵੀ ਠੀਕ ਆ, ਸਾਡੇ ਕੋਲੋਂ ਬਹੁਤ ਗਲਤੀਆਂ ਹੋਈਆਂ, ਜਿੰਨੀਆਂ ਵੀ ਗਲਤੀਆਂ ਹੋਈਆਂ ਮੈਂ ਸਰਕਾਰ ਦਾ ਮੁਖੀ ਹੋਣ ਦੇ ਨਾਤੇ ਉਹਨਾਂ ਸਾਰੀਆਂ ਗਲਤੀਆਂ ਨੂੰ ਆਪਣੇ ਸਿਰ ਲੈਂਦਾ। ਤੇ ਗੱਲ ਹੁਣ ਆਉਂਦੀ ਆ ਜੋ ਚਰਚਾ ਚੱਲ ਰਹੀ, ਇਹ ਸਜ਼ਾ ਥੋੜੀ ਹੋਈ, ਭਾਂਡੇ ਮਾਂਜਣਾ ਕੋਈ ਸਜ਼ਾ ਹੁੰਦੀ ਆ, ਜਾਂ ਕੋਈ ਝਾੜੂ ਲਾਉਣਾ ਕੋਈ ਸਜ਼ਾ ਹੁੰਦੀ, ਜਾਂ ਕੋਈ ਫਲੱਸ਼ਾਂ ਸਾਫ਼ ਕਰਨੀ ਕੋਈ ਸਜ਼ਾ ਹੁੰਦੀ, ਇਹ ਤਾਂ ਸੇਵਾ ਹੁੰਦੀ ਆ। ਨਹੀਂ ਪਿਆਰਿਓ, ਸਿੱਖੀ ਦਾ ਵਿਧਾਨ ਜਿਹੜੀ ਤਾਂ ਸਿੱਖਾਂ ਦੀ ਮਰਿਆਦਾ ਆ, ਉਹਦੇ ਅਨੁਸਾਰ ਇਹਨੂੰ ਧਾਰਮਿਕ ਸਜ਼ਾ ਹੀ ਕਿਹਾ ਜਾਂਦਾ ਆ। ਜੇ ਆਪਾਂ ਇਸ ਤੇ ਗੱਲ ਕਰਾਂਗੇ ਨਾ, ਕਿੰਤੂ ਕਰਾਂਗੇ ਵੀ ਨਹੀਂ ਇਹ ਸੇਵਾ ਸਜ਼ਾ ਨਹੀਂ ਗੀ, ਇਸ ਤਰ੍ਹਾਂ ਦੀ ਸਜ਼ਾ ਨਹੀਂ ਗੀ, ਵੱਡੀ ਸਜ਼ਾ ਦੇਣੀ ਚਾਹੀਦੀ ਇਹਨੂੰ, ਕੋਈ ਕਹਿੰਦਾ ਕੋੜੇ ਮਾਰਨੇ ਚਾਹੀਦੇ, ਕੋਈ ਕਹਿੰਦਾ ਕੁਛ ਕਰਨਾ ਚਾਹੀਦਾ। ਤੇ ਮੈਂ ਥੋੜਾ ਜਿਹਾ ਕਲੀਅਰ ਕਰ ਦੇਵਾਂ ਵੀ ਜੇ ਕੋੜੇ ਮਾਰਨ ਦੀ ਗੱਲ ਸੀ ਤੇ ਮਹਾਰਾਜਾ ਰਣਜੀਤ ਸਿੰਘ ਦੀ ਮਿਸਾਲ ਸਾਡੇ ਸਾਹਮਣੇ ਆਉਂਦੀ ਆ। ਉਹਦੇ ਵਿੱਚ ਉੱਤੇ ਇਲਜ਼ਾਮ ਸੀ ਵੀ ਇੱਕ ਮੋਰਾ ਨਾਂ ਦੀ ਜਿਹੜੀ ਔਰਤ ਸੀ ਉਹਦੇ ਨਾਲ ਦੇ ਗਲਤ ਸੰਬੰਧ ਸੀ ਤੇ ਉਹਨੂੰ ਘਰ ਲੈ ਆਇਆ ਸੀ, ਉਹ ਬੇਸਵਾ ਸੀ, ਨਾਚੀ ਸੀ, ਜੋ ਵੀ ਉਹਦੇ ਬਾਰੇ ਇਲਜ਼ਾਮ ਲਾਏ ਜਾਂਦੇ ਆ, ਤੇ ਉਹਨੂੰ ਉਹ ਘਰ ਲੈ ਆਇਆ ਤੇ ਉਹਦੀ ਸਿੱਖਾਂ ਨੇ ਉੱਤੇ ਬੁਰਾ ਮਨਾਇਆ ਤੇ ਉਹਦੀ ਜਿਹੜੀ ਸ਼ਿਕਾਇਤ ਸੀ ਉਹ ਅਕਾਲ ਤਖਤ ਦੇ ਜਥੇਦਾਰ ਨੂੰ ਮਤਲਬ ਦੇ ਦਿੱਤੀ। ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿੰਦੇ ਨੇ ਵੀ ਉਸ ਸਮੇਂ ਅਕਾਲੀ ਫੂਲਾ ਸਿੰਘ ਸੀ, ਤੇ ਅਕਾਲੀ ਫੂਲਾ ਸਿੰਘ ਜੀ ਕੋਲ ਸ਼ਿਕਾਇਤ ਗਈ ਤੇ ਉਹਨਾਂ ਨੇ ਉਹਨੂੰ ਤਨਖਾਹੀਆ ਕਰਾਰ ਦੇ ਕੇ ਅਕਾਲ ਤਖਤ ਤੇ ਤਲਬ ਹੋਣ ਲਈ ਕਹਿ ਦਿੱਤਾ। ਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਅਕਾਲ ਤਖਤ ਤੇ ਤਲਬ ਹੋਏ ਨੇ ਤੇ ਜਿੱਥੋਂ ਤੱਕ ਇਤਿਹਾਸ ਮੈਂ ਪੜ੍ਹਿਆ, ਜੋ ਮੈਂ ਸੁਣਿਆ, ਉਹ ਅਸੀਂ ਜੋ ਮਰਜ਼ੀ ਹੁਣ ਕਹੀ ਜਾਈਏ ਉਹਨੂੰ ਇਸ ਗੱਲ ਨੂੰ, ਪਰ ਮਹਾਰਾਜਾ ਰਣਜੀਤ ਸਿੰਘ ਨੇ ਅਕਾਲ ਤਖਤ ਤੇ ਤਲਬ ਹੋ ਕੇ ਵੀ ਆਪਣੀ ਗਲਤੀ ਸਵੀਕਾਰ ਕਰ ਲਈ ਸੀ ਵੀ ਠੀਕ ਹੈ, ਮੇਰੀ ਗਲਤੀ ਆ ਜੀ, ਮੈਨੂੰ ਇਹ ਨਹੀਂ ਸੀ ਚਾਹੀਦਾ, ਪਰ ਮੈਂ ਉਸ ਤੋਂ ਬਿਨਾਂ ਰਹਿ ਨਹੀਂ ਸਕਦਾ, ਕਿਉਂਕਿ ਮੇਰੇ ਜੀਵਨ 'ਚ ਜਿੰਨੀਆਂ ਵੀ ਔਰਤਾਂ ਆਈਆਂ ਨੇ ਮੈਨੂੰ ਉਹਨਾਂ ਤੋਂ ਔਰਤਾਂ ਦਾ ਸੁੱਖ ਨਹੀਂ ਮਿਲਿਆ।
ਤੇ ਮੈਂ ਉਹਦੇ ਨਾਲ ਪਿਆਰ ਕਰਦਾ ਆ ਤੇ ਮੈਨੂੰ ਸਜ਼ਾ ਜੋ ਮਰਜ਼ੀ ਦੇ ਲਓ, ਪਰ ਮੈਨੂੰ ਤੇ ਇਹ ਵੀ ਪਤਾ ਲੱਗਦਾ ਆਪਾਂ ਨੂੰ ਇਤਿਹਾਸ ਚੋਂ ਵੀ ਇਹ ਸਜ਼ਾ ਦੇਣ ਤੋਂ ਬਾਅਦ ਉਹਨੂੰ ਕੋੜੇ ਉਦੋਂ ਮਾਰੇ ਗਏ। ਇਸ ਸਜ਼ਾ ਤੋਂ ਬਾਅਦ ਵੀ ਉਹ ਜਿਹੜੀ ਮੋਰਾਂ ਸੀ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਹੀ ਰਹੀ ਤੇ ਉਹ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੂੰ ਛੱਡਿਆ ਨਹੀਂ, ਇਸ ਕਰਕੇ ਵੱਡੀ ਸਜ਼ਾ ਦਿੱਤੀ ਗਈ। ਅਗਲੀ ਗੱਲ, ਕਈ ਹੁਣ ਕਹਿੰਦੇ ਨੇ ਜੀ ਇਹ ਸਜ਼ਾ ਛੋਟੀ ਆ, ਇਹ ਇੰਜ ਹੋਇਆ ਉਂਝ ਹੋਇਆ। ਹੁਣ ਜੇ ਆਪਾਂ ਇਹ ਤੇ ਕਿੰਤੂ ਕਰਨਾ, ਤੇ ਇੱਕ ਗੱਲ ਹੋਰ ਆਉਂਦੀ ਆ ਮਰਿਆਦਾ ਦੀ। ਹੁਣ ਮਰਿਆਦਾ ਸਾਡੀ 'ਚ ਇਵੇਂ ਹੀ ਧਾਰਮਿਕ ਸਜ਼ਾ ਦੇਣੀ ਲਿਖੀ ਗਈ ਆ। ਜੇ ਆਪਾਂ ਇਹ ਤੇ ਕਿੰਤੂ ਕਰਾਂਗੇ ਤੇ ਸਾਡੇ ਰਹਿਤ ਮਰਿਆਦਾ ਦੇ ਵਿੱਚ ਇਹ ਵੀ ਲਿਖਿਆ ਵੀ ਅੰਮ੍ਰਿਤ ਦੀ ਜਿਹੜੀ ਅੰਮ੍ਰਿਤ ਦਾ ਜਿਹੜਾ ਉਹ ਵਿਧਾਨ ਆ, ਉਹਦੇ ਵਿੱਚ ਇਹ ਆ ਵੀ ਅਗਰ ਜੇ ਕੋਈ ਬੰਦਾ ਜਾਂ ਔਰਤ ਉਹ ਅੰਮ੍ਰਿਤ ਛਕ ਕੇ ਉਸ ਤੋਂ ਬਾਅਦ ਕੋਈ ਬੱਜਰ ਗਲਤੀ ਕਰਦੀ ਆ, ਜਿਵੇਂ ਚਾਰ ਬੱਜਰ ਕੁਰਹਿਤਾਂ ਨੇ, ਉਹਨਾਂ ਵਿੱਚੋਂ ਕੋਈ ਇੱਕ ਕਰਦੀ ਆ ਜਾਂ ਕਰਦਾ ਆ, ਤਾਂ ਉਹ ਪਤਿਤ ਗਿਣਿਆ ਜਾਊਗਾ ਤੇ ਉਸ ਨੂੰ ਦੁਬਾਰਾ ਆਪਣੀ ਗਲਤੀ ਨੂੰ ਸੁਧਾਰ ਕੇ ਉਹਦਾ ਪ੍ਰਣ ਕਰਕੇ ਤੇ ਫੇਰ ਉਹਦੇ ਪੇਸ਼ ਹੋ ਕੇ ਪੰਜਾਂ ਪਿਆਰਿਆਂ ਦੇ ਉੱਥੋਂ ਤਨਖਾਹ ਲਵਾ ਕੇ ਤੇ ਫੇਰ ਉਹ ਜਿਹੜੀ ਆ ਉਹ ਅੰਮ੍ਰਿਤ ਛਕ ਕੇ ਤੇ ਸਿੱਖੀ ਸ਼ਾਮਲ ਹੋਊਗਾ। ਹੁਣ ਉਹਦੇ ਵਿੱਚ ਕੀ ਆ, ਪਤਿਤ ਹੋਣ ਦੇ ਵਿੱਚ ਕੀ ਆ, ਰੋਮਾਂ ਦੀ ਬੇਅਦਬੀ ਕਰਾਉਣੀ ਵੱਡਾ ਗੁਨਾਹ ਹੈ ਸਿੱਖੀ 'ਚ। ਦੂਸਰੇ ਔਰਤ ਮਰਦ ਨਾਲ ਸੰਬੰਧ ਬਣਾ ਲੈਣੇ ਕਿੰਨੀ ਵੱਡੀ ਗੱਲ ਆ, ਬਹੁਤ ਵੱਡੀ ਗੱਲ ਆ। ਹੁਣ ਕੋਈ ਪਤੀ ਪਤਨੀ ਵਿਆਹੇ ਹੋਏ ਨੇ, ਉਹ ਇੱਕ ਦੂਜੇ ਪ੍ਰਤੀ ਵਫਾਦਾਰ ਨੇ। ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਉਹਨਾਂ ਨੇ ਵਾਅਦਾ ਕੀਤਾ, ਪ੍ਰਣ ਕੀਤਾ ਇੱਕ ਦੂਜੇ ਪ੍ਰਤੀ ਵਫਾਦਾਰ ਰਹਿਣ ਦਾ, ਪਰ ਉਹ ਵਫਾਦਾਰ ਨਹੀਂ ਰਹਿੰਦੇ। ਉਹ ਆਪਣੇ ਪਤੀ ਪਤਨੀ ਨਾਲ ਤਾਂ ਕਰ ਹੀ ਰਹੇ ਨੇ ਬੇਭਰੋਸਗੀ ਵਾਲੀ ਗੱਲ। ਗੁਰੂ ਗ੍ਰੰਥ ਸਾਹਿਬ ਦੇ ਸਨਮੁਖ ਰਹਿ ਕੇ ਉਹ ਗੁਰੂ ਨਾਲ ਵੀ ਕਰ ਰਹੇ ਨੇ, ਪਰ ਜਦੋਂ ਉਹ ਗਲਤੀ ਕਰਦੇ ਉਹਨਾਂ ਨੂੰ ਸਜ਼ਾ, ਨਾ ਮਾਤਰ ਸਜ਼ਾ ਲਾ ਕੇ ਦੁਬਾਰਾ ਪੰਥ ਵਿੱਚ ਸ਼ਾਮਲ ਕਰ ਲਿਆ ਜਾਂਦਾ। ਜੇ ਅਸੀਂ ਇਹ ਸਜ਼ਾਵਾਂ ਨੂੰ ਸਰਕਾਰੀ ਕਾਨੂੰਨੀ ਸਜ਼ਾਵਾਂ ਅਨੁਸਾਰ ਵੇਖਾਂਗੇ ਦੇਸ਼ਾਂ ਦੀਆਂ, ਤੇ ਉਹ ਧਾਰਮਿਕ ਸਜ਼ਾਵਾਂ 'ਚ ਇਸ ਤਰ੍ਹਾਂ ਨਹੀਂ ਹੈਗਾ, ਜਾਂ ਸਾਨੂੰ ਫਿਰ ਆਪਣੀ ਮਰਿਆਦਾ ਨੂੰ ਬਦਲਣਾ ਪਊਗਾ। ਇਸ ਕਰਕੇ ਜਿਹੜੀ ਧਾਰਮਿਕ ਸਜ਼ਾ ਉਹ ਇਸ ਤਰ੍ਹਾਂ ਹੀ ਹੁੰਦੀ ਆ। ਬਾਹਰਲੇ ਦੇਸ਼ਾਂ 'ਚ ਵੀ ਮੈਂ ਸੁਣਿਆ ਵੀ ਕੁਝ ਸਜ਼ਾਵਾਂ ਨੂੰ ਇਸ ਤਰ੍ਹਾਂ ਉਹਨਾਂ ਲੋਕਾਂ ਨੂੰ ਇਹੋ ਜਿਹੀ ਸਜ਼ਾ ਲਾਈ ਜਾਂਦੀ ਵੀ ਕਿਸੇ ਸਾਂਝੀ ਜਗ੍ਹਾ ਤੇ ਜਾ ਕੇ ਤੇ ਉਹ ਇਹ ਕਰਨ। ਅੱਛਾ, ਹੁਣ ਅਗਲੀ ਗੱਲ ਆ ਗਈ। ਅਗਲੀ ਗੱਲ ਇਹ ਆ ਗਈ ਵੀ ਧਾਰਮਿਕ ਸਜ਼ਾ ਜਦੋਂ ਉਹ ਭੁਗਤ ਰਹੇ ਸੀ ਸੁਖਬੀਰ ਬਾਦਲ ਸਾਹਿਬ, ਉਹ ਜੋ ਅਕਾਲ ਤਖਤ ਵੱਲੋਂ ਆਦੇਸ਼ ਹੋਏ ਸੀ, ਮੈਂ ਇਸ ਗੱਲ ਨੂੰ ਸਹੀ ਸਮਝਦਾ ਹਾਂ ਵੀ ਜਿਹੜੀ ਉਹ ਸਜ਼ਾ ਉਹਨਾਂ ਨੇ ਲਵਾ ਲਈ ਆ ਤੇ ਉਹਦੇ ਉੱਤੇ ਜੋ ਵੀ ਜਥੇਦਾਰਾਂ ਨੇ ਫੈਸਲੇ ਲਏ ਨੇ ਉਹ ਚੰਗੇ ਫੈਸਲੇ ਲਏ ਨੇ। ਇਸ ਤੋਂ ਵੱਡਾ ਕਰੜਾ ਫੈਸਲਾ ਕੋਈ ਨਹੀਂ ਹੋ ਸਕਦਾ। ਅਗਰ ਜੇ ਇਸ ਤੋਂ ਕੋਈ ਵੱਡਾ ਵੀ ਹੋ ਜਾਂਦਾ ਤੇ ਗੱਲ ਫਿਰ ਵੀ ਆਪੇ ਸਮਰਪਣ ਦੀ ਹੁੰਦੀ ਹੈ। ਗੱਲ ਸਾਰੀ ਸਮਰਪਣ ਭਾਵਨਾ ਦੀ ਆ। ਜਦੋਂ ਤੁਸੀਂ ਕਿਸੇ ਨੂੰ ਆਂਹਦੇ ਹੁੰਦੇ ਜੁਰਮਾਨਾ ਕੀ ਆ, ਕਹਾਵਤ ਹੁੰਦੀ ਲੱਖ ਦਾ ਵੀ ਤੇ ਲੱਖ ਦਾ ਵੀ, ਜਦੋਂ ਸਜ਼ਾ ਹੀ ਦੇ ਦਿੱਤੀ, ਸਜ਼ਾ ਇੱਕ ਦਿਨ ਦੀ ਵੀ ਹੋਊ ਤੇ ਸਾਲ ਦੀ ਵੀ ਉਹੀ ਗਿਣੀ ਜਾਂਦੀ ਹੈ। ਸਜ਼ਾ ਤਾਂ ਸਜ਼ਾ ਹੀ ਆ।
ਹੁਣ ਆ ਗਈ ਗੱਲ ਅਗਲੀ, ਜਦੋਂ ਅਕਾਲ ਤਖਤ ਸਾਹਿਬ ਨੇ ਸਜ਼ਾ ਦੇ ਦਿੱਤੀ, ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣੀ ਇਸ ਧਾਰਮਿਕ ਸਜ਼ਾ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਪੂਰੀ ਕਰਨਾ, ਤੇ ਉਹਦੇ ਦੌਰਾਨ ਹੀ ਸੁਖਬੀਰ ਬਾਦਲ ਬਾਹਰ ਚੋਲਾ ਪਾ ਕੇ ਸੇਵਾਦਾਰ ਵਾਲਾ ਬਰਛਾ ਫੜ ਕੇ ਤੇ ਉਹ ਆਪਣੀ ਜਿਹੜੀ ਧਾਰਮਿਕ ਸਜ਼ਾ ਸੀ ਉਹਨੂੰ ਪੂਰੀ ਕਰਨ ਲਈ ਬਾਹਰ ਬੈਠੇ ਹੋਏ ਸੀ ਕੁਰਸੀ ਤੇ, ਵੀਲ ਚੇਅਰ ਤੇ ਬੈਠੇ ਸੀ, ਲੱਤ ਤੇ ਪਲਸਤਰ ਲੱਗਾ ਹੋਣ ਕਾਰਨ। ਇੱਕ ਆਦਮੀ ਆਉਂਦਾ ਆ, ਉਹ ਉਹਨਾਂ ਉੱਪਰ ਗੋਲੀ ਚਲਾ ਦਿੰਦਾ। ਹੁਣ ਮੈਂ ਇਸ ਗੱਲ ਨੂੰ ਬਹੁਤ ਘਟੀਆ ਹਰਕਤ ਸਮਝਦਾ ਹਾਂ। ਕਿਉਂ? ਕਿਉਂਕਿ ਜਦੋਂ ਤੁਹਾਡੀ ਕਿਤੇ ਧਾਰਮਿਕ ਬਾਡੀ ਨੇ, ਜਿਹਨੂੰ ਤੁਸੀਂ ਸਰਵਉੱਚ ਸਮਝਦੇ ਹੋ, ਜਿਹਨੂੰ ਤੁਸੀਂ ਸਭ ਤੋਂ ਉੱਚੀ ਸੰਸਥਾ ਸਮਝਦੇ ਹੋ, ਜਿਹਨੂੰ ਤੁਸੀਂ ਕਹਿੰਦੇ ਹੋ ਉੱਥੋਂ ਦਾ ਹੁਕਮ ਸਾਡੇ ਵਾਸਤੇ ਇਲਾਹੀ ਹੁਕਮ ਆ, ਜੇ ਇਹ ਸੱਚ ਆ ਤੇ ਫਿਰ ਉਹਦੇ ਵੱਲੋਂ ਕੋਈ ਫੈਸਲਾ ਲੈਣ ਤੋਂ ਬਾਅਦ ਸਾਨੂੰ ਕੋਈ ਅਧਿਕਾਰ ਨਹੀਂ ਵੀ ਅਸੀਂ ਆਪਣੇ ਤੌਰ ਤੇ ਮਨੁੱਖ ਨੂੰ ਕਿਸੇ ਨੂੰ ਸਜ਼ਾ ਦੇਣ ਦੀ ਗੱਲ ਕਰੀਏ। ਜਿਹੜੀ ਆਪਣੇ ਤੌਰ ਤੇ ਸਜ਼ਾ ਦੇਣੀ ਦੀ ਵੀ ਕੋਸ਼ਿਸ਼ ਕੀਤੀ ਗਈ ਆ, ਉਹ ਬਹੁਤ ਗਲਤ ਕੀਤੀ ਗਈ ਆ ਔਰ ਉਹਦੀ ਜਿੰਨੀ ਨਿੰਦਾ ਹੋਵੇ ਉਹ ਥੋੜ੍ਹੀ ਆ। ਉਹ ਸਜ਼ਾ ਜਿਹੜੀ ਆ, ਉਹ ਜਿਹੜੀ ਗੱਲ ਆ, ਉਹ ਕੱਲੀ ਸੁਖਬੀਰ ਬਾਦਲ ਹੋਣ ਨਹੀਂ, ਉਹਦਾ ਮਤਲਬ ਨਹੀਂ ਉੱਥੇ ਕੋਈ ਵੀ ਮਨੁੱਖ ਹੁੰਦਾ, ਉਹ ਸਿੱਧੀ ਅਕਾਲ ਤਖਤ ਦੇ ਫੈਸਲੇ ਦੀ ਤੋਹੀਨ ਆ ਔਰ ਅਕਾਲ ਤਖਤ ਦੇ ਫੈਸਲੇ ਨੂੰ ਚੈਲੰਜ ਆ, ਜੋ ਕਿ ਨਹੀਂ ਹੋਣਾ ਚਾਹੀਦਾ। ਕਈ ਉਹਦੇ ਵਿੱਚ ਮਿਸਾਲ ਦਿੰਦੇ ਨੇ, ਵੇਖੋ ਜੀ, ਹਾਂ ਜੀ, ਉੱਥੇ ਮੱਸੇ ਰੰਗੜ ਨੂੰ ਵੀ ਘਰ ਜਾ ਕੇ ਮਾਰ, ਉੱਥੇ ਅੰਦਰ ਜਾ ਕੇ ਮਾਰਿਆ ਦਰਬਾਰ ਸਾਹਿਬ ਫਲਾਣਾ। ਤੇ ਮੈਂ ਕਿਹਾ ਨਹੀਂ ਭਾਈ, ਮੱਸਾ ਰੰਗੜ ਉੱਥੇ ਜਾ ਕੇ ਬਹਿ ਕੇ ਜੋ ਕੁਝ ਕਰ ਰਿਹਾ ਸੀ ਉਹ ਤੁਹਾਨੂੰ ਸਭ ਨੂੰ ਪਤਾ ਆ। ਜਿਵੇਂ ਉਹ ਉੱਥੇ ਨਾਚ ਕਰ ਰਿਹਾ ਸੀ ਔਰਤਾਂ ਦਾ, ਕਿ ਜਿਵੇਂ ਉੱਥੇ ਦਾਰੂ ਪੀ ਰਿਹਾ ਸੀ, ਹੁੱਕਾ ਪੀ ਰਿਹਾ ਸੀ, ਜਾਂ ਜੋ ਵੀ ਜਿਸ ਤਰ੍ਹਾਂ ਉਹਨਾਂ ਦੇ ਆਪਣੇ ਘਰਾਂ 'ਚ ਹੁੰਦਾ, ਮਹਿਫਲਾਂ 'ਚ ਹੁੰਦਾ, ਉਹ ਸਾਰਾ ਕੁਝ ਉੱਥੇ ਕਰ ਰਿਹਾ ਸੀ ਤੇ ਉਹ ਹਟ ਨਹੀਂ ਸੀ ਰਿਹਾ। ਇਸ ਕਰਕੇ ਉਹਨੂੰ ਅੰਦਰ ਜਾ ਕੇ ਕਤਲ ਕੀਤਾ ਗਿਆ। ਜਿੱਥੋਂ ਤੱਕ ਗੱਲ ਆਉਂਦੀ ਇਹ ਇਹਨਾਂ ਮਨੁੱਖਾਂ ਦੀ, ਇਹ ਮਨੁੱਖ ਅਕਾਲ ਤਖਤ ਦੇ ਅੱਗੇ ਜਾ ਕੇ ਨਤਮਸਤਕ ਹੋਏ ਨੇ, ਹੱਥ ਜੋੜ ਕੇ ਖੜੇ ਨੇ। ਇਹ ਉੱਥੋਂ ਬਾਗੀ ਹੋ ਕੇ ਉੱਥੇ ਕੋਈ ਕੁਕਰਮ ਨਹੀਂ ਕਰ ਰਹੇ, ਇਹ ਉੱਥੇ ਜਾ ਕੇ ਹੱਥ ਜੋੜ ਕੇ ਖੜੇ ਹੋਏ, ਭਾਈ ਸਾਡੇ ਕੋਲ ਗਲਤੀਆਂ ਹੋਈਆਂ ਨੇ, ਜਾਣੇ ਅਣਜਾਣੇ ਸਰਕਾਰਾਂ 'ਚ ਰਹਿੰਦੇ ਆ, ਜੋ ਵੀ ਆ ਅਸੀਂ ਉਹਨਾਂ ਗਲਤੀਆਂ ਲਈ ਸਾਰੀਆਂ ਜਿਹੜੀਆਂ ਗੱਲਾਂ ਆਪਣੀ ਝੋਲੀ ਪਾਉਂਦੇ ਆ, ਸਾਨੂੰ ਸਜ਼ਾ ਜੋ ਤੁਸੀਂ ਲਾਉਣੀ ਚਾਹੇ ਪੰਥ ਉਹ ਲਾ ਸਕਦਾ, ਅਕਾਲ ਤਖਤ ਜੋ ਲਾਉਣੀ ਚਾਹੇ ਲਾ ਸਕਦਾ, ਉਹਦੇ ਅਨੁਸਾਰ ਉਹ ਸਜ਼ਾ ਲਾਏਗੀ। ਤਾਂ ਸੋ ਮੈਂ ਤਾਂ ਇਹ ਸਮਝਦਾ ਕਿ ਅਕਾਲ ਤਖਤ ਵੱਲੋਂ ਜੋ ਫੈਸਲਾ ਲਿਆ ਗਿਆ, ਜੇ ਅਸੀਂ ਅਕਾਲ ਤਖਤ ਨੂੰ ਮੰਨਦੇ ਹਾਂ ਸੱਚਮੁੱਚ ਹੀ, ਜੇ ਤੇ ਗੱਲਾਂ ਹੀ ਨੇ ਸਿਰਫ, ਫਿਰ ਤੇ ਐਵੇਂ ਜੋ ਮਰਜ਼ੀ ਕਹੀ ਜਾਈਏ, ਜੇ ਸੱਚਮੁੱਚ ਮੰਨਦੇ ਹਾਂ ਤਾਂ ਫਿਰ ਉੱਥੋਂ ਦਾ ਫੈਸਲਾ ਜਿਹੜਾ ਉਹਨੂੰ ਮੰਨਣਾ ਚਾਹੀਦਾ। ਅਗਰ ਜੇ ਅਸੀਂ ਨਹੀਂ ਮੰਨਦੇ ਤੇ ਫਿਰ ਅਸੀਂ ਉਸ ਸੰਸਥਾ ਦੀ ਤੋਹੀਨ ਕਰ ਰਹੇ ਹਾਂ। ਤੇ ਉੱਥੇ ਜਿਹੜਾ ਜਾ ਕੇ ਹਮਲਾ ਕੀਤਾ ਉਹਨੂੰ ਮੈਂ ਗਲਤ ਸਮਝਦਾ, ਉਹ ਬਹੁਤ ਹੀ ਓਛੀ ਹਰਕਤ ਆ, ਘਟੀਆ ਹਰਕਤ ਆ, ਮੈਂ ਇਹ ਮਹਿਸੂਸ ਕਰਦਾ ਹਾਂ। ਤੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਾਲ ਤਖਤ ਸਾਹਿਬ ਤੋਂ ਇੱਕ ਹੋਰ ਵੱਡੀ ਕਾਰਵਾਈ ਸਾਹਮਣੇ ਆਈ, ਜਦੋਂ ਦਾੜ੍ਹੀ ਕੱਟਣ ਤੇ ਰੰਗਣ ਵਾਲਿਆਂ ਨਾਲ ਜੋ ਬੀਤੀ, ਉਸ ਤੋਂ ਅਨੁਮਾਨ ਲੱਗਦਾ ਹੈ ਕਿ ਫੈਸਲਾ ਕਰਨ ਵਾਲੇ ਸਿੰਘ ਸਾਹਿਬਾਨ ਕਿਸ ਹੱਦ ਤੱਕ ਤਿਆਰ ਸਨ। ਉਹਨਾਂ ਵੱਲੋਂ ਲਏ ਗਏ ਫੈਸਲੇ ਦਰਸਾਉਂਦੇ ਹਨ ਕਿ ਖੁਫੀਆ ਏਜੰਸੀਆਂ ਨੂੰ ਹੁਣ ਨਵੀਆਂ ਰਣਨੀਤੀਆਂ ਘੜਨੀਆਂ ਪੈਣਗੀਆਂ। ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੀ ਸਪੀਚ ਵਿੱਚ ਇਸ਼ਾਰਾ ਕੀਤਾ ਹੈ ਕਿ ਆਉਣ ਵਾਲੇ ਫੈਸਲੇ ਇਸ ਤੋਂ ਵੀ ਸਖਤ ਹੋਣਗੇ। ਸਾਡੇ ਨਾਲ ਜੁੜੇ ਨੇ ਬਲਵਿੰਦਰ ਸਿੰਘ ਵਿਰਕ, ਉਹਨਾਂ ਦੀ ਗੱਲ ਸੁਣ ਲਈਏ।
ਮੈਂ ਬਲਵਿੰਦਰ ਸਿੰਘ ਵਿਰਕ ਅਕਾਲ ਤਖਤ ਦੁਆਰਾ ਲਏ ਗਏ ਫੈਸਲਿਆਂ ਦੇ ਸੰਬੰਧ 'ਚ ਕਹਿਣਾ ਚਾਹੁੰਦਾ ਹਾਂ ਕਿ ਸਿੱਖ ਕੌਮ ਵਿੱਚ ਫੈਲੇ ਅਸੰਤੋਸ਼ ਨੂੰ ਘੱਟ ਕਰਨ ਵਿੱਚ ਕਾਫੀ ਹੱਦ ਤੱਕ ਸਫਲ ਹੋਏ। ਅਕਾਲੀ ਦਲ ਦੁਆਰਾ ਕੀਤੀਆਂ ਗਈਆਂ ਆਪ ਹੁਦਰੀਆਂ ਨੇ ਕੌਮ ਨੂੰ ਜੋ ਨੁਕਸਾਨ ਕੀਤਾ ਸੀ, ਸ਼ਾਇਦ ਉਸ ਦੀ ਭਰਪਾਈ ਤਾਂ ਨਾ ਹੋਵੇ, ਪਰ ਹੁਣ ਲੱਗਦਾ ਹੈ ਛੇਤੀ ਕਿਤੇ ਕੋਈ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫ ਭੁਗਤਣ ਦਾ ਜੇਰਾ ਨਾ ਕਰੇ।
ਗੱਲ ਚੱਲ ਰਹੀ ਸੀਗੀ ਸਿੰਘ ਸਾਹਿਬਾਨ ਵੱਲੋਂ ਲਏ ਗਏ ਫੈਸਲਿਆਂ ਦੀ, ਤੇ ਉਹਨਾਂ ਫੈਸਲਿਆਂ ਦੀ ਕੜੀ ਵਿੱਚ ਇੱਕ ਹੋਰ ਨਵੀਂ ਕੜੀ ਜੁੜੀ ਹੈ ਤੇ ਉਸ ਕੜੀ ਦਾ ਵੀ ਜ਼ਿਕਰ ਕੀਤਾ ਜਾਣਾ ਬਣਦਾ ਹੈ। ਅਕਾਲ ਤਖਤ ਸਾਹਿਬ ਤੋਂ ਸਿੰਘ ਸਾਹਿਬਾਨ ਨੇ ਗੁਰਮਤਿ ਦੀ ਰੋਸ਼ਨੀ ਵਿੱਚ ਲਏ ਗਏ ਫੈਸਲਿਆਂ 'ਚ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ ਨੂੰ ਜੋ ਸਜ਼ਾ ਦਿੱਤੀ ਹੈ, ਉਸ ਤੋਂ ਸਪਸ਼ਟ ਹੋ ਗਿਆ ਹੈ ਕੋਈ ਸਿੱਖ ਸਿਧਾਂਤਾਂ ਦੇ ਮੁਤਾਬਕ ਜੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਜੇਕਰ ਕੁਤਾਹੀ ਕਰਦਾ ਹੈ, ਤਾਂ ਉਹ ਵੀ ਧਾਰਮਿਕ ਸਜ਼ਾ ਦੇ ਘੇਰੇ ਵਿੱਚ ਆਉਂਦਾ ਹੈ। ਇਹ ਸਭ ਕੁਝ ਨਵਾਂ ਦੇਖਣ ਨੂੰ ਮਿਲਿਆ।